ਸਾਰੇ ਡਰਾਈਵਰ ਵੀਰ ਜਿੰਦਾਬਾਦ ਰਹਿਣ ਤੇ ਰਾਜੀ ਖੁਸ਼ੀ ਰਹਿਣ, ਭੈਣਾਂ ਦੇ ਭਰਾ, ਮਾਮਾ ਦੇ ਪੁੱਤ।
ਬਿਲਕੁਲ ਜੀ।
ਠੀਕ ਹੈ ਨਾ? ਤਾਂ ਕਬੱਡੀ ਦੀ ਕੋਚ ਰਹੀ ਹੋਈ ਆ ਮੈਂ, 10 ਸਾਲ ਮੈਂ ਪਲੇਅਰ ਰਹੀ ਆ ਤਾਂ 4 ਸਾਲ ਮੈਂ ਕੋਚਿੰਗ ਕੀਤੀ ਹੈ।
ਅੱਛਾ ਜੀ, ਤੇ ਕਬੱਡੀ ਤੋਂ ਬਾਅਦ ਫਿਰ ਡਰਾਈਵਰੀ ਵਾਲਾ ਮਤਲਬ ਕਿੱਦਾਂ?
ਇਹ ਤਾਂ ਸਰ ਮੈਨੂੰ ਬਹੁਤ ਆ, ਸਗੋਂ ਮੈਨੂੰ ਦੇਖ ਕੇ ਸਲੂਟ ਕਰਦੇ ਆ ਕਿ ਵੈਰੀ ਗੁੱਡ, ਕਿ ਤੂੰ ਇਹ ਮਤਲਬ ਇੰਨੀ ਹਿੰਮਤ ਕਰ ਰਹੀ ਆ।
ਅੱਜ ਤੱਕ ਪੰਜਾਬ ਨੇ ਬਹੁਤ ਨੌਜਵਾਨ ਗੱਭਰੂ ਜਿਹੜੇ ਆ ਡਰਾਈਵਰ ਬਣਾਏ ਆ, ਪਰ ਪੰਜਾਬ ਦੇ ਵਿੱਚ ਇੱਕ ਸ਼ੇਰਨੀ ਆਪਾਂ ਕਹਿ ਸਕਦੇ ਪੰਜਾਬ ਦੀ, ਜਿਹੜੀ ਕਿ ਟਰੱਕ ਚਲਾਉਂਦੀ ਆ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਤੋਂ। ਤੁਸੀਂ ਇਹ ਵੀਡੀਓ ਦੇਖ ਕੇ ਹੈਰਾਨ ਹੋ ਜਾਓਗੇ ਵੀ ਸਾਡੇ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਵਿਹਲੇ ਘੁੰਮਦੇ ਆ, ਜਿਨ੍ਹਾਂ ਨੂੰ ਕੋਈ ਕੰਮ ਨਹੀਂ, ਪਰ ਇਹ ਇੱਕ ਲੇਡੀਜ਼ ਹੋਣ ਦੇ ਨਾਤੇ ਕਹਿ ਲਓ ਵੀ ਨੌਜਵਾਨਾਂ ਤੋਂ ਜ਼ਿਆਦਾ ਕੰਮ ਕਰ ਰਹੇ ਆ, ਟਰੱਕ ਚਲਾ ਰਹੇ ਆ। ਤੇ ਆਪਾਂ ਕਹਿ ਦਿੰਦੇ ਯਾਰ ਵੀ ਟਰੱਕਾਂ ਦਾ ਕੰਮ ਬੜਾ ਔਖਾ ਹੈ ਨਾ, ਜੇਕਰ ਆਪਾਂ ਕਿਸੇ ਨੂੰ ਕਹੀਏ ਵੀ ਆਪਣੇ ਪੁੱਤ ਨੂੰ ਡਰਾਈਵਰ ਬਣਾ ਲਾ ਤੇ ਉਹ ਕਹੂਗੇ, "ਨਹੀਂ ਜੀ ਨਹੀਂ, ਇਹ ਨਹੀਂ ਇਹ ਕੰਮ ਕਰ ਸਕਦਾ।" ਪਰ ਇੱਕ ਲੇਡੀਜ਼ ਟਰੱਕਾਂ ਦਾ ਕੰਮ ਕਰ ਰਹੇ ਆ ਤੇ ਇਹ ਕਿਸੇ ਪਛਾਣ ਦੇ ਮੁਹਤਾਜ ਨਹੀਂ ਹੈਗੇ। ਆਪਾਂ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਆਪਾਂ ਵੀ ਕਿਵੇਂ ਕਿਵੇਂ ਡਰਾਈਵਰੀ ਦੇ ਵਿੱਚ ਪਏ, ਕਿਸ ਕਿਸ ਰੂਟ ਤੇ ਗੱਡੀ ਚਲਾਉਂਦੇ ਆ। ਸੋ ਹੁਣ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਜੀ, ਠੀਕ ਨੇ ਜੀ। ਤੇ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ। ਤੁਸੀਂ ਡਰਾਈਵਰੀ ਚ ਆਏ, ਕਿੰਨਾ ਚਿਰ ਹੋ ਗਿਆ, ਕਿੱਧਰ ਨੂੰ ਗੱਡੀ ਚਲਾਉਂਦੇ, ਸਾਰਾ ਦੱਸੋ ਸੰਗਤ ਨੂੰ।
ਸਰ ਜੀ, ਡਰਾਈਵਰੀ ਦਾ ਸ਼ੌਂਕ ਤਾਂ ਜਿੱਦਾਂ ਕਹਿੰਦਾ ਵੀ ਬਚਪਨ ਤੋਂ ਹੀ ਸੀਗਾ। ਘਰ ਦੇ ਵਿੱਚ ਟਰੈਕਟਰ ਵਗੈਰਾ ਚਲਾਉਣਾ, ਮੇਰੇ ਬ੍ਰਦਰ ਉਹਨਾਂ ਦੀ ਆਪਣੀਆਂ LP ਗੱਡੀਆਂ ਸੀਗੀਆਂ, ਉਹਨਾਂ ਤੋਂ ਚਲਾਉਣਾ। ਤਾਂ ਉਸ ਤੋਂ ਬਾਅਦ ਹੌਲੀ ਹੌਲੀ ਆਪਣਾ ਸ਼ੌਂਕ ਵੱਧਦਾ ਵੀ ਗਿਆ, ਕੁਛ ਆਪਣੀਆਂ ਪਰੇਸ਼ਾਨੀਆਂ ਵੀ ਹੁੰਦੀਆਂ ਜਾਂਦੀਆਂ, ਜਿੱਦਾਂ ਜਿੱਦਾਂ ਬੰਦਾ ਵੱਧਦਾ ਜਾਂਦਾ ਉਸ ਦਾ ਜਗ੍ਹਾ ਹੋ ਜਾਂਦੀਆਂ। ਹਾਂਜੀ। ਤਾਂ ਫਿਰ ਕੁਛ ਟਾਈਮ ਇੱਦਾਂ ਦਾ ਵੀ ਆਇਆ ਵੀ ਸਾਨੂੰ ਮਜਬੂਰੀ ਦੇ ਨਾਲ ਕਰੋਨਾ ਦੇ ਵਿੱਚ ਆ ਕੇ ਝੱਲਣਾ ਪਿਆ ਕਿ ਉਸ ਟਾਈਮ ਡਰਾਈਵਰ ਵੀ ਸਾਥ ਛੱਡ ਗਏ ਸੀਗੇ, ਤਾਂ ਕਈ ਪ੍ਰੋਬਲਮਾਂ, ਪਰੇਸ਼ਾਨੀਆਂ, ਗੱਡੀਆਂ ਘਰ ਖੜ੍ਹੀਆਂ ਹੋ ਗਈਆਂ। ਫਿਰ ਉਸ ਟਾਈਮ ਤੋਂ ਮੈਨੂੰ ਜ਼ਿਆਦਾ ਹਿੰਮਤ ਕਰਨ ਦੀ ਜ਼ਰੂਰਤ ਪਈ ਕਿ ਅਗਰ ਮੈਂ ਅੱਜ ਘਰ ਬੈਠ ਗਈ ਤਾਂ ਮੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਆ ਕਿ ਮੈਂ ਗੱਡੀਆਂ ਦੀ ਕਿਸ਼ਤਾਂ ਵੀ ਦੇਣੀਆਂ, ਘਰ ਵੀ ਚਲਾਉਣਾ ਆ, ਬੱਚੇ ਵੀ ਦੇਖਣੇ ਆ। ਇਸ ਕਰਕੇ ਮੈਨੂੰ ਆਪਣਾ ਹਿੰਮਤ ਆਪ ਕਰਨੀ ਪਈ। ਔਰ ਮੈਂ ਨਹੀਂ ਕਹਿੰਦੀ ਹੈਗੀ ਵੀ ਹਿੰਮਤ ਇਹ ਮਾੜੀ ਆ, ਬਹੁਤ ਵਧੀਆ ਕੰਮ ਹੈ, ਮਿਹਨਤ ਹੋਣੀ ਚਾਹੀਦੀ ਹੈ, ਚਾਹੇ ਪੱਥਰ ਚੱਕ ਲਓ, ਰੋੜੇ ਚੱਕੋ, ਇੱਟਾਂ ਚੱਕੋ, ਮਿਹਨਤ ਦਾ ਕੰਮ ਕਰਕੇ ਖਾਓ। ਬੇਈਮਾਨੀ ਨਾ ਕਰੋ, ਮਿਹਨਤ ਕਰਕੇ ਖਾਓ, ਚਾਹੇ ਕੰਮ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ ਹੈਗਾ, ਇੱਜ਼ਤ ਦੀ ਕਮਾ ਕੇ ਖਾਓ।
ਬਿਲਕੁਲ ਜੀ। ਤੇ ਜਿੱਦਾਂ ਤੁਸੀਂ ਹੁਣ ਡਰਾਈਵਰੀ ਕਰਦੇ ਹੋ, ਹਨਾ?
ਜੀ।
ਤੇ ਆਮ ਤੌਰ ਤੇ ਜਿਹੜੇ ਸਾਡੇ ਡਰਾਈਵਰ ਵੀਰ ਆ, ਜਦੋਂ ਆਪਾਂ ਰੋਡ ਤੇ ਚੱਲਦੇ ਆ, ਉਹਨਾਂ ਨੂੰ ਬਹੁਤ ਕਹਿ ਲਓ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਨਾ, ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇਖੀਦਾ ਵੀ ਪੁਲਿਸ ਵੀ ਡਰਾਈਵਰਾਂ ਦੇ ਨਾਲ ਗਲਤ ਸਲੂਕ ਕਰਦੀ ਆ, ਮੰਦਾ ਬੋਲਣਾ ਹੈ ਨਾ, ਤੇ ਮੁੜ ਕੇ ਰੋਡ ਦੇ ਉੱਤੇ ਚੱਲਦੇ ਆ, ਕੋਈ ਕਾਰ ਵਾਲਾ ਮਿੰਟ ਦੇ ਵਿੱਚ ਹੈ ਨਾ ਗਾਲਾਂ ਕੱਢਣ ਲੱਗ ਪੈਂਦਾ ਕੁਝ ਵੀ। ਕੀ ਤੁਹਾਡੇ ਨਾਲ ਵੀ ਇਦਾਂ ਦੀ ਕਦੀ ਘਟਨਾ ਹੋਈ ਕੋਈ ਡਰਾਈਵਰੀ ਚੱਲਦੇ ਆ?
ਨਹੀਂ ਸਰ, ਮੇਰੇ ਨਾਲ ਕਦੀ ਇੱਦਾਂ ਦੀ ਘਟਨਾ ਨਹੀਂ ਹੋਈ, ਨਾ ਕਦੇ ਪੁਲਿਸ ਮੁਲਾਜ਼ਮਾਂ ਨੇ ਦੁਰਵਿਵਹਾਰ ਕੀਤਾ। ਉਹ ਤਾਂ ਸਗੋਂ ਮੈਨੂੰ ਦੇਖ ਕੇ ਸਲੂਟ ਕਰਦੇ ਆ ਕਿ ਵੈਰੀ ਗੁੱਡ, ਕਿ ਤੂੰ ਇਹ ਮਤਲਬ ਇੰਨੀ ਹਿੰਮਤ ਕਰ ਰਹੀ ਆ, ਇੰਨਾ ਜੋਖਮ ਭਰਿਆ ਕੰਮ ਕਰਦੀ ਆ। ਤਾਂ ਕਦੀ ਡਰਾਈਵਰ ਵੀਰ ਵੀ ਮੇਰੇ ਕਦੇ ਵੀ ਉਹਨਾਂ ਨੇ ਨਹੀਂ ਕਿਹਾ। ਜੇ ਮੈਨੂੰ ਕਦੇ ਜ਼ਰੂਰਤ ਵੀ ਪੈਂਦੀ ਹੈ ਰਸਤੇ 'ਚ ਹੈਲਪ ਦੀ, ਉਹ ਮੈਨੂੰ ਇਹੀ ਗੱਲ ਕਹਿੰਦੇ ਹੁੰਦੇ ਆ, "ਭੈਣ ਜੀ, ਤੈਨੂੰ ਕਿਸ ਹੈਲਪ ਦੀ ਜ਼ਰੂਰਤ ਆ ਦੀਦੀ, ਸਾਨੂੰ ਦੱਸੋ।" ਵੈਸੇ ਤਾਂ ਮਹਾਰਾਜ ਦੀ ਕਿਰਪਾ ਨਾਲ ਕਦੇ ਵੀ ਨਹੀਂ ਹੋਈ ਹੈਗੀ। ਹਾਂ, ਇੱਕ ਵਾਰੀ ਵਾਰਦਾਤ ਹੋਈ ਸੀਗੀ ਟਾਂਡੇ ਨੂੰ ਜਾਂਦੇ ਰਸਤੇ ਵਿੱਚ, ਉਦੋਂ ਇੱਕ ਨਸ਼ੇੜੀ ਬੰਦੇ ਨੇ ਆ ਕੇ ਤਾਕੀ ਧੱਕੇ ਨਾਲ ਖੋਲ੍ਹਣ ਦੀ ਚੱਲਦੀ ਗੱਡੀ 'ਚ ਕੋਸ਼ਿਸ਼ ਕੀਤੀ ਸੀਗੀ। ਤਾਂ ਉਸ ਟਾਈਮ ਰਾਤ ਦੇ 2:30 ਵਜੇ ਹੋਏ ਸੀਗੀ। ਮੈਂ ਜਦੋਂ ਦੇਖਿਆ ਕਿ ਮੇਰੇ ਕੋਲ 15.5, 16 ਟਨ ਮਾਲ ਸੀਗਾ, ਕਿ ਮੇਰੀ ਇਸ ਟਾਈਮ ਕੋਈ ਪੇਸ਼ ਨਹੀਂ ਚੱਲਦੀ। ਮੈਂ ਇੱਥੋਂ ਪਲਾਸ ਰੱਖੇ ਹੋਏ ਅੱਗੇ ਵੱਡੇ, ਮੈਂ ਪਲਾਸ ਚੱਕਿਆ ਤਾਂ ਮੈਂ ਉਹਦੇ ਹੱਥਾਂ ਦੇ ਉੱਤੇ ਮਾਰਿਆ ਤਾਂ ਉਹਨੂੰ ਪਿੱਛੇ ਸੁੱਟ ਦਿੱਤਾ ਚੱਕ ਕੇ। ਬਿਲਕੁਲ। ਕਿਉਂਕਿ ਅਗਰ ਮੈਂ ਉਸ ਟਾਈਮ ਡਰ ਜਾਂਦੀ ਤਾਂ ਮੈਂ ਸ਼ਾਇਦ ਹੋ ਸਕਦਾ ਮੈਂ ਤਾਂ ਮੇਰੀ ਗੱਡੀ ਦੋਨੇ ਅਸੀਂ ਖਤਮ ਹੋ ਜਾਂਦੇ।
ਗੱਡੀ ਪਲਟ ਜਾਂਦੀ, ਕੁਛ ਵੀ ਹੋ ਜਾਂਦਾ।
ਹਾਂਜੀ, ਕੁਝ ਵੀ ਹੋ ਸਕਦਾ ਸੀ ਉਸ ਟਾਈਮ। ਉਹਦੇ ਨਾਲ ਦੋ ਚਾਰ ਹੋਰ ਬੰਦੇ ਹੁੰਦੇ, ਗੱਡੀ ਲਿਜਾ ਸਕਦੇ ਸੀਗੇ ਚੋਰੀ ਕਰ, ਕਿਉਂਕਿ ਗੱਡੀ ਦੇ ਵਿੱਚ ਲੱਖਾਂ ਦਾ ਮਾਲ ਹੁੰਦਾ ਆ, ਉਹ ਜ਼ਿੰਮੇਵਾਰੀ ਸਾਡੀ ਹੁੰਦੀ ਆ।
ਪਰ ਅੱਜ ਕੱਲ੍ਹ ਤਾਂ ਲੋਕੀ ਦਿਨੇ ਨਹੀਂ ਕੰਮ ਕਰਦੇ, ਤੁਸੀਂ ਰਾਤ ਨੂੰ ਟਰੱਕ ਚਲਾਉਂਦੇ ਆ। ਰਾਤ ਨੂੰ ਜਿੱਦਾਂ ਮਾਲ ਲੋਡ ਕੋਈ ਅਰਜੈਂਟ, ਰਾਤ ਨੂੰ ਜਾਂਦੇ ਫਿਰ?
ਸਰ ਜੀ, ਦੇਖੋ, ਮੇਰੀ ਗੱਲ ਇੱਕ ਇਹ ਆ ਵੀ ਇਨਸਾਨ ਦੇ ਵਿੱਚ ਹਿੰਮਤ ਹੋਣੀ ਚਾਹੀਦੀ, ਦਲੇਰੀ ਹੋਣੀ ਚਾਹੀਦੀ ਤੇ ਆਪਣੇ ਆਪ ਤੇ ਸਭ ਤੋਂ ਵੱਡਾ ਯਕੀਨ ਹੋਣਾ ਚਾਹੀਦਾ ਆ। ਜੇ ਅਸੀਂ ਆਪਣੇ ਆਪ ਤੇ ਯਕੀਨ ਕਰਕੇ ਤੁਰਾਂਗੇ ਤਾਂ ਚਾਹੇ ਦਿਨ ਆ ਤਾਂ ਚਾਹੇ ਰਾਤ ਆ, ਮਿਹਨਤ ਦਾ ਕੋਈ ਟਾਈਮ ਨਹੀਂ ਹੈਗਾ। ਜੇ ਆਪਣੇ ਕੋਲ ਅਸੀਂ ਹਿੰਮਤ ਨਹੀਂ ਕਰਾਂਗੇ ਜਾਂ ਦਲੇਰੀ ਨਹੀਂ ਰੱਖਾਂਗੇ ਤਾਂ ਫੇਰ ਤਾਂ ਆਪਾਂ ਦਿਨ ਵੀ ਰਾਤ ਆ, ਠੀਕ ਹੈ ਨਾ?
ਤੇ ਜਿੱਦਾਂ ਹੁਣ ਮੰਨ ਲਓ ਤੁਸੀਂ ਫੈਕਟਰੀਆਂ 'ਚ ਵੀ ਜਾਂਦੇ ਆ, ਗੱਡੀ ਲੋਡ ਕਰਦੇ, ਖਾਲੀ ਕਰਦੇ ਆ, ਜੀ। ਕਿਤੇ ਕੋਈ ਮਤਲਬ ਇੱਕ ਇਹ ਗੱਲ ਤੁਸੀਂ ਫਰੈਂਕਲੀ ਦੱਸਣੀ, ਕਦੀ ਕੋਈ ਛੇੜਖਾਨੀ ਵਾਲਾ ਜਾਂ ਕੋਈ ਇਦਾਂ ਦਾ ਕਿਸੇ ਨੇ ਹਰਕਤ ਤਾਂ ਨਹੀਂ ਕੀਤੀ ਵੀ ਹਾਂ ਇਹ ਲੇਡੀਜ਼ ਆ, ਕਿ ਤੁਸੀਂ ਡੰਡਾ ਕਾਇਮ ਹੀ ਰੱਖਦੇ ਵੀ ਜਿਹੜਾ ਆਵੇ ਬਸ?
ਨਹੀਂ ਸਰ, ਮੈਂ ਦੋ ਧਾਰੀ ਤਲਵਾਰ ਰੱਖੀ ਹੋਈ ਆ, ਆਹ ਪਿੱਛੇ ਦੇਖ ਲਓ ਡਾਂਗ ਪਈ ਹੋਈ ਆ, ਪੇਚਕਸ ਰੱਖੇ ਹੋਏ ਆ, ਆਪਣੀ ਪੂਰੇ ਪ੍ਰਬੰਧ ਲੈ ਕੇ ਜਾਈਦਾ। ਪਹਿਲੀ ਤਾਂ ਗੱਲ ਕੋਈ ਡਰਦਾ ਮਾਰਾ ਹਿੰਮਤ ਕਰਦਾ ਹੀ ਨਹੀਂ ਹੈਗਾ ਇਹ, ਕਦੀ ਵੀ ਕਿਸੇ ਨੇ। ਹਾਂਜੀ।
ਕਿਉਂਕਿ ਹੱਥ ਜਿਹੜਾ ਆ ਛੋਟੇ ਜਾਨਵਰਾਂ ਨੂੰ ਪੈਂਦਾ, ਸ਼ੇਰਾਂ ਨੂੰ ਕੋਈ ਹੱਥ ਨਹੀਂ।
ਸ਼ੇਰਾਂ ਨੂੰ ਨਹੀਂ, ਤਾਂ ਸਾਨੂੰ ਤਾਂ ਸਾਡੇ ਗੁਰੂਆਂ ਨੇ ਨਾਮ ਕੌਰ ਦਿੱਤਾ ਹੋਇਆ ਆ।
ਬਿਲਕੁਲ, ਬਿਲਕੁਲ।
ਕੌਰ ਜਿਹੜਾ ਆ ਉਹ ਜਾਨਵਰ ਆ ਜਿਹੜਾ ਅੱਖ ਕਹਿੰਦੇ ਨੇ ਵੀ ਅੱਖ ਦੀ ਸ਼ਿਕਾਰ ਦੇ, ਬਾਜ ਦੇ ਸ਼ਿਕਾਰੀ ਅੱਖ ਹੁੰਦੀ ਹੈ, ਜਿਹੜੇ ਕੱਢ ਕੇ ਲੈ ਜਾਂਦਾ ਹੁੰਦਾ ਆ, ਬਾਜ ਦੇ ਮੂੰਹ ਦੇ ਵਿੱਚੋਂ ਨਾ ਵੀ ਮਾਸ ਕੱਢ ਕੇ ਲੈ ਜਾਂਦਾ ਹੁੰਦਾ ਹੈ। ਸਾਨੂੰ ਉਹ ਸਾਡੇ ਮਹਾਰਾਜ ਨੇ ਬਖਸ਼ਿਸ਼ ਬਖਸ਼ੀ ਹੋਈ ਆ, ਤਾਂ ਫਿਰ ਅਸੀਂ ਡਰੀਏ ਕਿਉਂ? ਅਸੀਂ ਆਪਣੇ ਘਰ ਦੇ ਵਿੱਚ, ਅਸੀਂ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਡਰ ਗਏ ਤਾਂ ਫਿਰ ਅਸੀਂ ਹੋਰ ਪਾਸੇ ਜਾ ਕੇ ਅਸੀਂ ਕੀ ਕਰਾਂਗੇ?
ਬਿਲਕੁਲ, ਬਿਲਕੁਲ। ਤੇ ਮਤਲਬ ਤੁਸੀਂ ਇੱਕ ਚੀਜ਼ ਦੱਸੋ ਵੀ ਜਿੱਦਾਂ ਤੁਸੀਂ ਡਰਾਈਵਰੀ ਦੇ ਵਿੱਚ ਪੈ ਗਏ, ਠੀਕ ਹੈ ਜੀ?
ਜੀ।
ਤੇ ਕੀ ਤੁਹਾਨੂੰ ਉਦੋਂ ਲੱਗਦਾ ਸੀ ਵੀ ਕੰਮ ਸੌਖਾ ਹੀ ਆ ਜਾਂ ਔਖਾ ਆ, ਤੇ ਅੱਜ ਦੇ ਕੀ ਹਾਲਾਤ ਆ? ਉਸ ਸਮੇਂ ਤੋਂ ਲੈ ਕੇ ਅੱਜ ਦੇ ਟਾਈਮ ਤੱਕ ਮਤਲਬ ਕਿੱਦਾਂ ਦੀ ਜ਼ਿੰਦਗੀ ਰਹੀ ਆ ਇਹ?
ਸਰ ਜੀ, ਜਦੋਂ ਪਹਿਲਾਂ ਆਪਾਂ ਕੋਈ ਵੀ ਕੰਮ ਕਰੀਏ, ਉਦੋਂ ਤਾਂ ਥੋੜ੍ਹੀ ਜਿਹੀ ਮੁਸ਼ਕਲਾਂ ਆਉਂਦੀਆਂ ਹੀ ਆ। ਹਾਂਜੀ। ਠੀਕ ਹੈ ਨਾ? ਜੋ ਸਟੈਪ ਬਾਈ ਸਟੈਪ ਫਿਰ ਉਹ ਮੁਸ਼ਕਲਾਂ ਦਾ ਕੰਮ ਦਾ ਸੌਖਾ ਜਾਂ ਔਖਾ ਕੋਈ ਨਹੀਂ, ਉਹ ਸਟੈਪ ਬਾਈ ਸਟੈਪ ਆਦਤ ਬਣ ਜਾਂਦੀ ਆ। ਹਾਂਜੀ। ਹਨਾ, ਪਹਿਲਾਂ ਆਪਾਂ ਨੂੰ ਲੱਗਦਾ ਔਖਾ ਆ, ਉਹ ਫਿਰ ਰੂਟੀਨ ਦੇ ਵਿੱਚ ਜਦੋਂ ਆਉਣ ਲੱਗ ਜਾਂਦੇ, ਉਦੋਂ ਫਿਰ ਆਪਣੀ ਆਦਤ ਬਣ ਜਾਂਦੀ ਆ।
ਕੰਮ ਉਦੋਂ ਵੀ ਉਹੀ ਹੁੰਦਾ ਆ, ਤਾਂ ਪਹਿਲਾਂ ਵੀ ਉਹੀ ਹੁੰਦਾ, ਬਾਅਦ ਵਿੱਚ ਵੀ ਕੰਮ ਉਹੀ ਹੁੰਦਾ ਆ, ਉਹ ਆਪਣੀ ਨੇਚਰ ਬਣ ਜਾਂਦੀ ਹੈ।
ਕਦੀ ਗੱਡੀ ਚਲਾਉਂਦੇ ਆ ਰਾਹ 'ਚ ਕਦੀ ਟਾਇਰ ਟੂਰ ਵਗੈਰਾ ਪੈਂਚਰ ਹੋਇਆ ਜਾਂ ਮਿਹਰ ਹੀ ਆ ਰੱਬ ਦੀ?
ਹਾਂਜੀ, ਇੱਕ ਵਾਰੀ ਮੇਰੇ ਨਾਲ ਹੋਏ ਸੀ, ਗੱਡੀ ਮੇਰੀ ਬੰਦ ਹੋ ਗਈ ਸੀਗੀ।
ਅੱਛਾ ਜੀ।
ਤਾਂ ਚਲੋ ਉੱਥੇ ਪਿੰਡ ਸੀਗਾ ਫਿਰੋਜ਼ਪੁਰ ਤੋਂ ਮੈਂ ਗੱਡੀ ਖਾਲੀ ਕਰਕੇ ਆ ਰਹੀ ਸੀਗੀ, ਰਸਤੇ ਵਿੱਚ ਨਾ ਗੱਡੀ ਹਾਂਜੀ।
ਹੁਸ਼ਿਆਰਪੁਰ ਤੋਂ ਫਿਰੋਜ਼ਪੁਰ ਤੱਕ ਜਾਂਦੇ ਤੁਸੀਂ, ਬੜਾ
ਹਾਂਜੀ, ਇਹ ਫਿਰੋਜ਼ਪੁਰ ਬਾਰਡਰ ਦੇ ਉੱਤੇ ਮੈਂ ਗਈ ਸੀਗੀ ਪਟਾਕੇ ਤਾਰਨ।
ਅੱਛਾ ਜੀ।
ਤਾਂ ਰਸਤੇ ਵਿੱਚ ਫਿਊਜ਼ ਉੜ ਗਿਆ ਗੱਡੀ ਦਾ। ਤਾਂ ਉੱਥੇ ਪਿੰਡ ਦੇ ਲਾਗੇ ਦੇ ਸੀਗੇ, ਉਹਨਾਂ ਨੇ ਜਦ ਦੇਖਿਆ ਲੇਡੀਜ਼ ਗੱਡੀ ਚਲਾ ਰਹੀ ਆ, ਉਹ ਸਾਰੇ ਵਿਚਾਰੇ ਇਕੱਠੇ ਹੋ ਕੇ ਆ ਗਏ। ਉਹ ਕਹਿੰਦੇ, ਕੋਈ ਨਾ, ਸਾਡੀ ਤੂੰ ਪੰਜਾਬ ਦੀ ਧੀ ਭੈਣ ਆ, ਸਾਨੂੰ ਬਹੁਤ ਖੁਸ਼ੀ ਆ, ਸਾਡੇ ਲਾਗੇ ਘਰ ਨੇ, ਜੇ ਤੈਨੂੰ ਹਨੇਰਾ ਵੀ ਹੁੰਦਾ ਤੂੰ ਸਾਡੇ ਇੱਥੇ ਘਰਾਂ 'ਚ ਰਹਿ, ਸਾਡੀ ਭੈਣ ਹੈ, ਸਾਡੀ ਧੀ ਆ। ਤੈਨੂੰ ਰੋਟੀ ਬਿਸਤਰਾ ਸਭ ਮਿਲੇਗਾ ਤੇ ਸਵੇਰ ਨੂੰ ਟਰੈਕਟਰ ਵਿੱਚ ਪਾ ਕੇ ਗੱਡੀ ਤੇਰੀ ਉੱਥੇ ਪਹੁੰਚਦੀ ਕਰਾਂਗੇ। ਪਰ ਇੰਨੀ ਪ੍ਰਮਾਤਮਾ ਦੀ ਕਿਰਪਾ ਰਹੀ। ਹਾਂਜੀ, ਫਿਰ ਉਹਨਾਂ ਨੇ ਨਾ ਮੇਰੇ ਮਕੈਨਿਕ ਨੂੰ ਬੁਲਾ ਕੇ, ਮਤਲਬ ਕੋਈ ਭਰਾ ਆਇਆ ਪਿੱਛੋਂ, ਉਹਨੇ ਮਕੈਨਿਕ ਨੂੰ ਫੋਨ ਕੀਤਾ, ਉਹਨੇ ਗੱਡੀ ਮੇਰੀ ਸਹੀ ਕਰਵਾ ਦਿੱਤੀ। ਤਾਂ ਵਿਚਾਰੇ ਦਾ ਪ੍ਰਮਾਤਮਾ ਭਲਾ ਕਰੇ। ਮੈਂ ਕਹਿੰਦੀ ਸਾਰੇ ਡਰਾਈਵਰ ਵੀਰ ਜਿੰਦਾਬਾਦ ਰਹਿਣ ਤੇ ਰਾਜੀ ਖੁਸ਼ੀ ਰਹਿਣ, ਭੈਣਾਂ ਦੇ ਭਰਾ, ਮਾਮਾ ਦੇ ਪੁੱਤ।
ਬਿਲਕੁਲ ਜੀ।
ਠੀਕ ਹੈ ਨਾ, ਬੱਚਿਆਂ ਦੇ ਪੇ ਸਾਰੇ ਤੰਦਰੁਸਤ ਰਹਿਣ। ਉਹਨਾਂ ਵਿਚਾਰੇ ਮੇਰੀ ਬਹੁਤ ਹੈਲਪ ਕੀਤੀ, ਤਾਂ ਮੈਨੂੰ ਉਹਨਾਂ ਨੇ ਘਰ ਪਹੁੰਚਦੀ ਕਰਨੇ ਜੋ ਕੋਈ ਗੱਡੀ ਮੇਰੀ ਤਿਆਰ ਕੰਪਲੀਟ ਕਰਾ ਦਿੱਤੀ ਹੈ।
ਤੇ ਤੁਸੀਂ ਸਟੱਡੀ ਕਿੰਨੀ ਕੀਤੀ ਹੋਈ ਹੈ ਜੀ ਫਿਰ? ਮਤਲਬ ਡਰਾਈਵਰੀ ਲਾਈਨ 'ਚ ਤਾਂ ਤੁਸੀਂ ਹੈਗੇ, ਪੜ੍ਹਾਈ ਕਿੰਨੀ ਕੀਤੀ ਹੋਈ?
ਸਰ, ਮੈਂ BA final ਕੀਤੀ ਹੋਈ ਆ।
ਓਕੇ ਜੀ।
ਹਾਂਜੀ, ਤਾਂ ਕਬੱਡੀ ਦੀ ਕੋਚ ਰਹੀ ਹੋਈ ਆ ਮੈਂ। 10 ਸਾਲ ਮੈਂ ਪਲੇਅਰ ਰਹੀ ਆ, ਤਾਂ 4 ਸਾਲ ਮੈਂ ਕੋਚਿੰਗ ਕੀਤੀ ਆ।
ਅੱਛਾ ਜੀ, ਤੇ ਕਬੱਡੀ ਤੋਂ ਬਾਅਦ ਫਿਰ ਡਰਾਈਵਰੀ ਵਾਲਾ ਮਤਲਬ ਕਿੱਦਾਂ?
ਇਹ ਤਾਂ ਸਰ ਮੈਨੂੰ ਪਹਿਲੇ ਦਿਨ ਤੋਂ ਸ਼ੌਂਕ ਸੀਗਾ, ਜਿੱਦਾਂ ਪਹਿਲਾਂ ਟਰੈਕਟਰ ਚਲਾਉਣਾ, ਟਰਾਲੀ ਚਲਾਉਣੀ, ਬੈਲਾਂ ਦੇ ਨਾਲ, ਬੌਲਦਾਂ ਦੇ ਨਾਲ ਖੇਤੀ ਕਰਨੀ।
ਅੱਛਾ ਜੀ।
ਮੇਰੇ ਪਾਪਾ ਸੂਬੇਦਾਰ ਸੀਗੇ ਆਰਮੀ ਦੇ ਵਿੱਚ, ਅਸੀਂ ਤਾਂ ਬਾਹਰ ਹੀ ਰਹਿੰਦੇ ਹੁੰਦੇ ਸੀ, ਚੰਡੀਗੜ੍ਹ ਰਹਿੰਦੇ ਸੀਗੇ। ਜਿਹੜੀ ਸਾਡੀ ਜ਼ਮੀਨ ਪ੍ਰਾਪਰਟੀ ਸੀਗੀ, ਉਹ ਸਾਡੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੀਗੀ। ਜਦੋਂ ਵੀ ਪਿੰਡ ਜਾਂਦੇ ਹੁੰਦੇ ਸੀਗੇ, ਸਾਡੇ ਤਾਏ ਚਾਚੇ, ਜੁਆਇੰਟ ਫੈਮਿਲੀ ਹੁੰਦੀ ਸੀਗੀ, ਤਾਂ ਭੂਆ ਜੀ ਦੇ ਬੱਚੇ ਵੀ ਸਾਡੇ ਕੋਲ ਰਹਿੰਦੇ ਹੁੰਦੇ ਸੀ ਮੁੰਡੇ, ਤਾਂ ਉਹਨਾਂ ਨੇ ਮੈਨੂੰ ਖੇਤਾਂ ਦੇ ਵਿੱਚ ਲੈ ਜਾਣਾ, ਜਿੱਦਾਂ ਬੈਲਾਂ ਨਾਲ ਕਹਿੰਦਾ ਵੀ ਬੌਲਦਾਂ ਦੇ ਨਾਲ ਚੱਲ ਮਾਰ ਸੁਹਾਗਾ।
ਬਿਲਕੁਲ।
ਇਹ ਤਾਂ ਟਰੈਕਟਰ ਨੂੰ ਪਾ ਕੇ ਟਰਾਲੀ ਕਹਿੰਦਾ ਚੱਲ ਘਰ ਨੂੰ ਲੈ ਕੇ ਚੱਲ ਪੱਠੇ, ਜਾਂ ਕਿੱਦਾਂ ਵੀ ਇੱਦਾਂ ਕਰ ਰਹੇ। ਉਹਨਾਂ ਨੇ ਮਤਲਬ ਇਹ ਉਹਨਾਂ ਨੇ ਇੱਕ ਕੁੜੀਆਂ ਤੱਕ ਨਹੀਂ ਮੈਨੂੰ ਪਾਲਿਆ, ਉਹਨਾਂ ਨੇ ਮੈਨੂੰ ਮੁੰਡਾ ਬਣਾ ਕੇ ਪਾਲਿਆ। ਹਾਂਜੀ।
ਬਿਲਕੁਲ।
ਉਹ ਕਹਿੰਦੇ ਸੀਗੇ, ਮੇਰੇ ਇੱਕ ਬ੍ਰਦਰ ਐਕਸਪਾਇਰ ਹੋ ਚੁੱਕੇ ਆ ਇਸ ਟਾਈਮ, ਮੈਨੂੰ ਬਹੁਤ ਦੁੱਖ ਆ ਉਸ ਚੀਜ਼ ਦਾ ਕਿ ਉਹ ਮੈਨੂੰ, ਮੇਰਾ ਬ੍ਰਦਰ ਕਹਿੰਦਾ ਹੁੰਦਾ ਸੀਗਾ, ਤੈਨੂੰ ਇੱਕ ਦਿਨ ਮੈਂ ਉੱਚ ਕੋਟੀ ਦਾ ਡਰਾਈਵਰ ਬਣਾ ਕੇ ਜਾਊਂਗਾ।
ਅੱਛਾ ਜੀ।
ਹਾਂਜੀ, ਪਰ ਅੱਜ ਉਹ ਹੈ ਨਹੀਂਗਾ।
ਪਰ ਤੁਸੀਂ ਡਰਾਈਵਰ
ਪਰ ਮੈਂ ਡਰਾਈਵਰ ਬਣ ਗਈ। ਮੈਨੂੰ ਕਾਸ਼, ਮੈਂ ਕਹਿੰਦੀ ਹਾਂ, ਅਗਰ ਅੱਜ ਉਹ ਜਿੰਦਾ ਹੁੰਦਾ ਤਾਂ ਉਹਨੂੰ ਬੜਾ ਮਾਣ ਮਹਿਸੂਸ ਹੋਣਾ ਸੀਗਾ ਕਿ ਮੈਂ ਜੋ ਚਾਹਿਆ ਸੀਗਾ ਮੇਰੀ ਭੈਣ ਉਹ ਬਣੀ ਆ।
ਬਿਲਕੁਲ, ਕਿਉਂਕਿ ਅੱਜ ਤਾਈਂ ਆਪਾਂ ਕੈਨੇਡਾ, ਅਮਰੀਕਾ ਦੇ ਵਿੱਚ ਤਾਂ ਕੁੜੀਆਂ ਟਰਾਲੇ ਚਲਾਉਂਦੀਆਂ ਦੇਖਿਆ, ਇੰਡੀਆ ਦੇ ਵਿੱਚ, ਉਹ ਵੀ ਪੰਜਾਬ ਸਾਡੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕਿ ਇਹ ਡਰਾਈਵਿੰਗ ਕਰਦੇ ਹੈਗੇ ਆ, ਤੇ ਬਹੁਤ ਦਿਲ ਨੂੰ ਵੀ ਖੁਸ਼ੀ ਮਿਲੀ ਵੀ ਯਾਰ ਦੇਖੋ ਨਾ, ਆਪਣੇ ਏਰੀਆ ਦੇ ਵਿੱਚ ਕੋਈ ਇਦਾਂ ਦਾ ਇਨਸਾਨ ਆ ਜਿੱਥੋਂ ਸਾਡੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਆ।
ਜੀ ਜੀ। ਜੀ ਜੀ।
ਸਾਡੇ ਨੌਜਵਾਨ ਤਾਂ ਕੰਮ ਕਰਕੇ ਨਹੀਂ ਖੁਸ਼ ਹੈਗੇ। ਉਹ ਤਾਂ ਕਹਿੰਦੇ ਜੀ ਕੰਮ ਔਖਾ ਹੀ ਬੜਾ ਜੀ, ਧੁੱਪ ਲੱਗਦੀ ਆ, ਗਰਮੀ ਬੜੀ ਆ, ਸਿਆਲ ਆ, ਠੰਡ ਬੜੀ ਆ, ਕੰਮ ਕਿੱਦਾਂ ਕਰਨਗੇ? ਪਰ ਇਹਨਾਂ ਵੱਲ ਦੇਖੋ, ਇੱਕ ਲੇਡੀਜ਼ ਹੋਣ ਦੇ ਨਾਤੇ ਟਰੱਕ ਚਲਾ ਰਹੇ ਆ, ਆਪ ਤਰਪਾਲਾਂ ਪਾਉਂਦੇ ਆ, ਆਪ ਮਾਲ ਲੋਡ ਕਰਾਉਂਦੇ ਆ, ਆਪ ਮਾਲ ਲਾਹ ਕੇ ਆਉਂਦੇ ਆ। ਕੋਈ ਰਾਤ ਦਾ ਨਹੀਂ ਪਤਾ, ਕੋਈ ਦਿਨ ਦਾ ਨਹੀਂ ਪਤਾ। ਤੇ ਸਾਡੇ ਨੌਜਵਾਨ ਕਹਿੰਦੇ ਜੀ, ਜੇ ਆਪਾਂ ਸਵੇਰੇ 9 ਵਜੇ ਕੰਮ ਤੇ ਲੱਗੇ ਆ, 5 ਵਜੇ ਘਰ ਨੂੰ ਜਾਣਾ।
ਨਹੀਂ ਸਰ ਜੀ, ਮੈਂ ਤਾਂ 3 ਦਿਨ ਲਗਾਤਾਰ, 3 ਦਿਨ 3 ਰਾਤਾਂ ਭੁੱਖੀ ਵੀ ਰਹੀ ਹਾਂ ਔਰ ਨੀਂਦੀ ਵੀ ਰਹੀ ਹਾਂ। ਉਹ ਟਾਈਮ, ਹਾਂਜੀ।
ਅੱਛਾ ਜੀ।
ਇੱਕ ਦਿਨ ਮੈਂ ਲਗਾਤਾਰ, ਪਹਿਲੇ ਦਿਨ ਮੈਂ ਗਈ ਹਾਂ ਫਿਰੋਜ਼ਪੁਰ ਨੂੰ, ਉਸ ਤੋਂ ਆਉਂਦੇ ਸਾਰੇ ਜਲੰਧਰ ਨੂੰ ਗੱਡੀ ਲੋਡਿੰਗ ਸੀਗੀ, ਦੂਸਰੀ ਗੱਡੀ ਆਉਂਦੇ ਨੂੰ ਉਹ ਲੋਡਿੰਗ ਸੀਗੀ, ਉਹ ਲੈ ਕੇ ਜਲੰਧਰ ਚਲੇ ਗਈ ਹਾਂ। ਆਉਂਦੇ ਨੂੰ ਫਿਰ ਇਹ ਗੱਡੀ ਫੇਰ ਲੋਡਿੰਗ ਤੇ ਲੱਗ ਗਈ ਹੋਈ ਸੀਗੀ, ਇਹ ਜਾ ਕੇ ਫੇਰ ਮੈਂ ਕਾਹਨੂੰਵਾਨ ਉਤਾਰ ਕੇ ਆਈ ਹਾਂ। ਅੱਛਾ। ਜਾਣੀ ਕਿ ਤੀਸਰੇ ਦਿਨ ਆ ਕੇ ਰਾਤ ਨੂੰ ਮੈਂ ਬੇਹੋਸ਼ ਹੋ ਕੇ ਡਿੱਗ ਪਈ।
ਅਭੀ ਉਹ ਤਾਂ ਨੀਂਦ
ਹਾਂਜੀ, ਨਾ 3 ਦਿਨ ਰੋਟੀ ਨਾ ਚਾਹ ਪੀਤੀ ਆ, ਸਿਰਫ ਪਾਣੀ ਦੇ ਆਸਰੇ ਹੀ ਰਹੀ ਹਾਂ।
ਤੇ ਮਤਲਬ ਇਹ ਤੁਹਾਡਾ ਸ਼ੌਂਕ ਹੀ ਆ, ਕੋਈ ਮਜਬੂਰੀ ਨਹੀਂ ਹੈਗੀ?
ਮਜਬੂਰੀ ਨਹੀਂ ਸਰ ਹੈਗੀ ਮੇਰੀ, ਕੋਈ ਸ਼ੌਂਕ ਹੀ ਆ ਬਸ। ਵੈਸੇ ਮੈਂ ਘੋੜਾ ਚਲਾਉਂਦੀ ਆ। ਤਾਂ ਇਹ, ਹਾਂਜੀ, ਇਹ ਗੱਡੀਆਂ ਦੀ ਜ਼ਿਆਦਾਤਰ ਚਰਾਈ ਉੱਧਰ ਹੁੰਦੀ ਆ ਫੋਰਨ ਦੇ ਵਿੱਚ, ਤਾਂ ਇਸ ਕਰਕੇ ਵੀ ਮੈਂ, ਬਾਕੀ ਚਲੋ ਮਜਬੂਰੀ ਵੀ ਕਹਿ ਲਓ ਵੀ ਹੁਣ ਇਸ ਟਾਈਮ ਡਰਾਈਵਰ ਹੈ ਨਹੀਂ ਗਾ, ਤਾਂ ਉਹਦੀ ਬੇਟੀ ਦਾ ਵਿਆਹ ਆ, ਤਾਂ ਉਹ ਗਿਆ ਹੋਇਆ ਆਪਣੇ ਉੱਥੇ। ਤਾਂ ਆਪਣੇ ਘਰ ਦਾ ਕੰਮ ਕਰਨ ਵਿੱਚ ਮੈਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ ਹੈਗੀ।
ਤੁਸੀਂ ਪੰਜਾਬ ਦੀਆਂ ਕੁੜੀਆਂ ਨੂੰ, ਮੁੰਡਿਆਂ ਨੂੰ ਕੋਈ ਆਪਣੇ ਵੱਲੋਂ ਕੋਈ ਸੇਧ ਦੇਣਾ ਚਾਹੁੰਦੇ ਆ?
ਹਾਂਜੀ, ਮੈਂ ਕੁੜੀਆਂ ਨੂੰ, ਅੱਜ ਦੀਆਂ ਨੂੰ, ਆਪਣੀਆਂ ਕੁੜੀਆਂ ਨੂੰ ਕੀ ਲੇਡੀਜ਼ ਜਿਹੜੀਆਂ ਵੀ ਹੈਗੀਆਂ ਅੱਜ ਦੇ, ਮਤਲਬ ਜਿਹੜੀਆਂ ਨੈੱਟ ਦੇ ਉੱਤੇ ਜੋ ਕੁਛ ਹੋ ਚੱਲ ਰਿਹਾ ਨਾ ਸਰ, ਇਹਨੂੰ ਦੇਖ ਕੇ ਬਹੁਤ ਦੁੱਖ ਆਉਂਦਾ ਆ ਕਿ ਸਾਡੀਆਂ ਧੀਆਂ ਭੈਣਾਂ ਜਾਂ ਸਾਡੇ ਭਰਾ ਬੱਚੇ ਅੱਜ ਕਿਹੜੇ ਪਾਸੇ ਤੁਰ ਪਏ ਹੋਏ ਆ, ਹਨਾ?
ਬਿਲਕੁਲ ਜੀ, ਬਿਲਕੁਲ।
ਤਾਂ ਜਿਹੜੀਆਂ ਆਏ ਦਿਨ ਵੀਡੀਓ ਪਾਉਂਦੀਆਂ ਨੇ ਜਾਂ ਮੁੰਡੇ ਨਸ਼ਿਆਂ ਦੇ ਨਾਲ ਮਾਰੇ ਜਾਂਦੇ ਨੇ, ਵੀ ਮੈਂ ਉਹਨਾਂ ਨੂੰ ਇਹੀ ਗੱਲ ਕਹਿਣੀ ਚਾਹੁੰਦੀ ਹਾਂ, ਬੱਚਿਓ, ਭਰਾਓ, ਵੀਰੋ, ਧੀਓ, ਭੈਣੋ, ਇਹ ਕੰਮ ਛੱਡ ਦਿਓ। ਚਾਹੇ ਸਾਡੀਆਂ ਮਾਵਾਂ ਆ, ਕਈ ਬਜ਼ੁਰਗ ਵੀ ਲੇਡੀਜ਼ ਦੇਖੀਆਂ ਵੀਡੀਓ ਬਣਾਉਂਦੀਆਂ, ਵੀ ਇਹ ਕੰਮ ਛੱਡ ਦਿਓ। ਤੁਸੀਂ ਆਪਣੀ ਇੱਜ਼ਤ ਦੀ ਕਮਾਓ, ਇੱਜ਼ਤ ਦੀ ਖਾਓ ਔਰ ਉਹ ਕੰਮ ਕਰੋ ਜਿਹਦੇ ਵਿੱਚ ਸਾਡਾ ਮਾਂ-ਬਾਪ ਦਾ ਦਿਲ ਨਾ ਦੁਖੀ ਹੋਵੇ, ਉਹ ਦੁਖੀ ਨਾ ਹੋਣ, ਪਰੇਸ਼ਾਨ ਨਾ ਹੋਵੇ, ਤਾਂ ਉਹਨਾਂ ਦੀ ਇੱਜ਼ਤ ਬਰਕਰਾਰ ਹੋਵੇ, ਤਾਂ ਉਹਨਾਂ ਨੂੰ ਤੁਹਾਡੇ ਤੇ ਮਾਣ ਮਹਿਸੂਸ ਹੋਵੇ ਵੀ ਸਾਡੇ ਬੱਚੇ ਸਾਡਾ ਹੌਸਲਾ ਆ, ਸਾਡਾ ਜਿਗਰ ਦੇ ਟੋਟੇ, ਸਾਡਾ ਸਿਰ ਉੱਚਾ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸਾਡੇ ਲਈ ਟਾਈਮ ਕੱਢਿਆ।
thank you sir ਜੀ।
ਬਾਕੀ ਜਿਹੜਾ ਇਹ ਇਸ ਵਾਰ ਆਪਣਾ 1 ਸਤੰਬਰ 2024 ਦਾ ਡਰਾਈਵਰ ਡੇ ਦਾ ਪ੍ਰੋਗਰਾਮ ਆ ਜੀ, ਉੱਥੇ ਮੁੱਖ ਜਿਹੜਾ ਆਪਾਂ ਸਨਮਾਨ ਕਰਨਾ ਆ, ਉਹ ਇਹ ਕਹਿ ਲਓ ਵੀ ਆਪਣੇ ਡਰਾਈਵਰ ਮਹਿਕਮੇ ਦੇ ਵਿੱਚ ਜਿਹੜੀ ਅੱਜ ਦੀ ਡੇਟ ਦੇ ਵਿੱਚ ਇੱਕ ਸ਼ਾਨ ਬਣੇ ਹੋਏ ਨੇ ਇਹ ਮੈਡਮ, ਇਹਨਾਂ ਦਾ ਆਪਾਂ ਮਾਣ ਸਨਮਾਨ ਕਰਨਾ 1 ਸਤੰਬਰ 2024 ਨੂੰ ਡਰਾਈਵਰ ਡੇ ਵਾਲੇ ਦਿਨ। ਸੋ ਉੱਥੇ ਵੀ ਸਾਰਿਆਂ ਨੇ ਪਹੁੰਚਣਾ ਤੇ ਮੈਂ ਤੁਹਾਨੂੰ ਬੇਨਤੀ ਵੀ ਕਰ ਦਿੰਦਾ ਜੀ, ਤੁਸੀਂ ਜਰੂਰ 1 ਸਤੰਬਰ 2024 ਨੂੰ ਸਾਡੇ ਦਫ਼ਤਰ ਦੇ ਵਿਖੇ ਹੀ ਜਿਹੜਾ ਆ ਪ੍ਰੋਗਰਾਮ ਡਰਾਈਵਰ ਡੇ ਦਾ ਮਨਾਇਆ ਜਾਣਾ, ਉੱਥੇ ਪਹੁੰਚਣਾ ਹੈ।
ਹਾਂਜੀ, ਮੇਰੀ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਆ ਕਿ ਸਾਰੇ ਹੁੰਮ ਹੁਮਾ ਕੇ ਆਪਣੇ ਦਫ਼ਤਰ ਵਿੱਚ ਪਹੁੰਚਣ, ਤਾਂ ਜੋ ਜੋ ਵੀ ਆਪਣਾ ਕਿੱਤਾ ਹੈਗਾ ਆ, ਸਾਰੇ ਰਿਲੇਟਡ ਜੋ ਵੀ ਆਪਣੀ ਮਤਲਬ ਖੂਬੀ ਹੈਗੀ ਆ ਆਪਣੀ, ਉੱਥੇ ਜ਼ਰੂਰ ਪਹੁੰਚ ਕੇ ਦੱਸਣ। ਅਗਲੇ ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜੀ ਸੇਧ ਮਿਲ ਸਕੇ, ਬੱਚੇ ਵੀ ਜਿਹੜੇ ਆ, ਵੱਡੇ ਆ, ਜੋ ਵੀ ਹੈਗੇ ਆ ਆਪਣੇ, ਉੱਥੇ ਜ਼ਰੂਰ ਪਹੁੰਚਣ, ਤਾਂ ਵੱਧ ਚੜ੍ਹ ਕੇ ਹਿੱਸਾ ਲਓ। ਰਾਜਾ ਗਰੁੱਪ ਜਿੰਦਾਬਾਦ।
ਚੜ੍ਹਦੀ ਕਲਾ ਰਹੇ, ਪਰਮਾਤਮਾ ਇਹ ਗਰੁੱਪ ਨੂੰ ਵਧਾਵੇ ਫੁਲਾਵੇ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ, ਬਹੁਤ ਬਹੁਤ ਧੰਨਵਾਦ ਇਹਨਾਂ ਨੂੰ, ਬਹੁਤ ਉਚਾਈਆਂ ਤੇ ਪਰਮਾਤਮਾ ਲੈ ਕੇ ਜਾਵੇ। ਇਹ ਬਹੁਤ ਡਰਾਈਵਰਾਂ ਬਾਰੇ ਸੋਚਦੇ ਆ। ਔਰ ਮੈਂ ਇੱਕ ਬੇਨਤੀ ਹੋਰ ਵੀ ਕਰਨਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਰਾਜਾ ਗਰੁੱਪ ਦੇ ਨਾਲ ਜੁੜੋ, ਕਿਉਂਕਿ ਹਰ ਇੱਕ ਥਾਂ ਇਹ ਜਿੱਥੇ ਵੀ ਜ਼ਰੂਰਤ ਨਹੀਂ ਪਹੁੰਚ ਸਕਦੀ, ਉੱਥੇ ਵੀ ਲੈ ਕੇ ਜ਼ਰੂਰਤ ਡਰਾਈਵਰਾਂ ਦੇ ਪਿੱਛੇ ਪਹੁੰਚਦੇ ਨੇ। ਮੇਰੀ ਬਾਰ-ਬਾਰ ਅਪੀਲ ਹੈ ਕਿ ਰਾਜਾ ਗਰੁੱਪ ਦੇ ਨਾਲ ਸਾਰੇ ਵੱਧ ਤੋਂ ਵੱਧ ਗਰੁੱਪ ਦੇ ਵਿੱਚ ਹਿੱਸਾ ਲਓ, ਤਾਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰੋ।
ਬਿਲਕੁਲ। ਬਾਕੀ 1 ਸਤੰਬਰ ਨੂੰ ਪਹੁੰਚੋ ਜੀ ਡਰਾਈਵਰ ਡੇ ਦੇ ਉੱਤੇ, ਉੱਥੇ ਇਹਨਾਂ ਦਾ ਆਪਾਂ ਜਿਹੜਾ ਆ ਮਾਣ ਤਾਣ ਕਰਾਂਗੇ ਤੇ ਹੋਰ ਵੀ ਨੌਜਵਾਨਾਂ ਨੂੰ ਸੇਧ ਮਿਲੂਗੀ ਵੀ ਵਾਕਿਆ ਹੀ ਬਾਈ ਜੇਕਰ ਇੱਕ ਲੇਡੀਜ਼ ਕੰਮ ਕਰ ਸਕਦੀ ਆ ਤਾਂ ਸਾਡੇ 'ਚ ਕੀ ਕਮੀ ਆ, ਅਸੀਂ ਵੀ ਕੰਮ ਕਰੀਏ। ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ, ਠੀਕ ਹੈ ਨੇ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆ ਚੈਨਲ ਤੇ, ਉਹ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ
ਸ਼ੇਅਰ ਜ਼ਰੂਰ ਕਰਿਆ ਕਰੋ। ਰਾਜਾ ਗਰੁੱਪ ਦੇ ਜ਼ਰੂਰ ਨਾਲ ਜੁੜੋ ਜਿੰਨੇ ਵੀ ਮੈਂਬਰ ਹੈਗੇ ਆ। ਆਪਣੇ ਡਰਾਈਵਰ ਭਰਾਵਾਂ ਨੂੰ ਖਾਸ ਬੇਨਤੀ ਆ, ਚਾਹੇ ਛੋਟੀ ਗੱਡੀ ਦੇ ਡਰਾਈਵਰ ਆ, ਚਾਹੇ ਵੱਡੀਆਂ ਦੇ ਡਰਾਈਵਰ ਆ, ਜ਼ਰੂਰ ਰਾਜਾ ਗਰੁੱਪ ਦੇ ਨਾਲ ਜੁੜੋ, ਕਿਉਂਕਿ ਹਰ ਇੱਕ ਤਰੀਕੇ ਦੀ ਮਦਦ ਪਹੁੰਚਦੀ ਕਰਦੇ ਨੇ, ਹਰ ਇੱਕ ਥਾਂ ਖੜੇ ਹੁੰਦੇ ਨੇ, ਧਰਨਿਆਂ ਤੋਂ ਲੱਗ ਕੇ ਗਰੀਬ ਦੇ ਪਰਿਵਾਰਾਂ ਤੱਕ, ਜਿਹੜੇ ਡਰਾਈਵਰ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਹੈਗੇ ਜਾਂ ਜਿਨ੍ਹਾਂ ਨੂੰ ਪਰੇਸ਼ਾਨੀ ਕੋਈ ਵੀ ਹੈ, ਉਹਨਾਂ ਦੇ ਘਰਾਂ ਤੱਕ ਇਹ ਰਾਸ਼ਨ ਪਾਣੀ ਦੀ ਵੀ ਪਹੁੰਚ ਤੱਕ ਕਰਦੇ ਆ, ਹਰ ਇੱਕ ਦੇ ਦੁੱਖ ਸੁੱਖ ਸੁਣਦੇ ਨੇ। ਤੁਸੀਂ ਜ਼ਰੂਰ ਰਾਜਾ ਗਰੁੱਪ ਦੇ ਨਾਲ ਜੁੜੋ। ਮੇਰੀ ਬਾਰ-ਬਾਰ ਅਪੀਲ ਹੈ, ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਰਾਜਾ ਗਰੁੱਪ ਦੇ ਨਾਲ ਜ਼ਰੂਰ ਜੁੜੋ। Thank you sir.
Okay ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਬਾਕੀ ਵੀਰੋ, ਤੁਸੀਂ ਜ਼ਰੂਰ ਇਹਨਾਂ ਤੋਂ ਇੱਕ ਕਹਿ ਲਓ ਸਿੱਖਿਆ ਲੈਣੀ ਆ ਤੇ ਕੰਮ ਕਰੋ, ਵਿਹਲੇ ਨਾ ਰਹੋ। ਵਿਹਲਾ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਆ, ਨਸ਼ਿਆਂ ਤੋਂ ਬਚੋ, ਕੰਮ ਕਰੋ। ਸੋ ਸਾਰਿਆਂ ਦਾ ਧੰਨਵਾਦ।